ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਇੱਕ ਨਿੱਜੀ ਚੈਨਲ ਨੇ ਬੜਾ ਵੱਡਾ ਖੁਲਾਸਾ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਕਾਂਗਰਸ ਦੇ ਵੱਡੇ ਆਗੂ ਵੀ ਪੱਟ ਸਕਦੀ ਹੈ। ਇੱਕ ਪਾਸੇ ਘਮਸਾਨ ਦਾ ਯੁੱਧ ਚੱਲ ਰਿਹਾ ਹੈ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਾਂਗਰਸ, ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਵਾਸਤੇ ਸਿਰ ਧੜ ਦੀ ਬਾਜ਼ੀ ਲੱਗੀ ਹੋਈ ਹੈ। ਲੇਕਿਨ ਇਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਵੱਡਾ ਆਗੂ ਪੱਟ ਲਿਆ ਹੈ ਪੰਜਾਬ ਤੋਂ ਕਾਂਗਰਸ ਪਾਰਟੀ ਦਾ, ਅਤੇ ਉਸ ਨੂੰ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣਾਇਆ ਜਾਵੇਗਾ, ਕਿਉਂਕਿ ਸੁਨੀਲ ਕੁਮਾਰ ਜਾਖੜ ਵਾਲਾ ਪੱਤਾ ਖੇਡਿਆ ਗਿਆ ਸੀ ਦੋ ਹਜ਼ਾਰ ਚੌਵੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪ੍ਰਧਾਨ ਬਣਾ ਕੇ, ਲੇਕਿਨ ਉਹਦੇ ਰਿਜ਼ਲਟ ਜਿਹੜੇ ਬੜੇ ਨੈਗੇਟਿਵ ਆਏ। ਰਿਜ਼ਲਟ ਜਿਹੜੇ ਪੋਜ਼ਿਟਿਵ ਆਉਣੇ ਚਾਹੀਦੇ ਸੀ ਵੀ ਹਿੰਦੂ ਵੋਟ ਜਿੱਥੇ ਹੈਗੀ ਹੈ, ਹਿੰਦੂ ਭਾਈਚਾਰੇ ਦੀ ਵੋਟ ਹੈ ਸ਼ਹਿਰਾਂ ਦੇ ਵਿੱਚ, ਮੈਟਰੋ ਸਿਟੀਆਂ ਦੇ ਵਿੱਚ, ਉਥੋਂ ਤਾਂ ਜਿੱਤ ਜਾਣੇ ਚਾਹੀਦੇ ਸੀ ਭਾਰਤੀ ਜਨਤਾ ਪਾਰਟੀ ਦੇ ਕੁਝ ਐਮਪੀ, ਲੇਕਿਨ ਨਹੀਂ ਜਿੱਤੇ। ਇੱਧਰ ਸੁਨੀਲ ਕੁਮਾਰ ਜਾਖੜ ਬਿਲਕੁਲ ਜਿਹੜੀ ਡੂੰਘੀ ਨੀਂਦ ਸੁੱਤੇ ਹੋਏ ਨੇ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਕੋਈ ਜਲਵਾ ਨਹੀਂ ਦਿਖਾ ਪਾਏ, ਫਿਰ ਜਿਮਨੀ ਚੋਣਾਂ ਦੇ ਵਿੱਚ ਤਾਂ ਉਹਨਾਂ ਨੇ ਵੱਟ ਹੀ ਕੱਢ ਦਿੱਤੇ, ਯਾਨੀ ਕਿ ਚੋਣ ਮੈਦਾਨ ਦੇ ਵਿੱਚ ਆਏ ਨੇ। ਇਵਨ ਦੋ ਆਪਣੇ ਖਾਸਮ ਖਾਸ ਮਨਪ੍ਰੀਤ ਬਾਦਲ ਦੇ ਹੱਕ ਵਿੱਚ ਚੋਣ ਪ੍ਰਚਾਰ ਨਹੀਂ ਕੀਤਾ ਗਿਆ, ਰਵਨੀਤ ਬਿੱਟੂ ਵੱਲੋਂ ਧੜਾ ਧੜ ਰੈਲੀਆਂ ਕੀਤੀਆਂ ਗਈਆਂ, ਚੋਣ ਪ੍ਰਚਾਰ ਕੀਤੇ ਗਏ, ਉਪਲਬਧੀਆਂ ਗਿਣਾਈਆਂ ਗਈਆਂ ਭਾਰਤੀ ਜਨਤਾ ਪਾਰਟੀ ਦੀ, ਲੇਕਿਨ ਫਿਰ ਜਿਹੜਾ ਪਟਾਕਾ ਫੁੱਸ ਨਿਕਲਿਆ। ਲੇਕਿਨ ਇੱਧਰ ਉਹ ਅੱਗੇ ਹੀ ਆਪਾਂ ਨੂੰ ਕਾਫੀ ਦਿਨਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਜੱਟ ਸਿੱਖ ਚਿਹਰਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਜਿਹੜਾ ਹੈ ਉਹ ਪ੍ਰਧਾਨ ਬਣਾਉਣਾ ਚਾਹੁੰਦੀ ਹੈ, ਉਹ ਚਿਹਰਾ ਹੈ Navjot singh Sidhu, ਕਿਉਂਕਿ Navjot singh Sidhu ਨੂੰ ਹੁਣ ਮੂੰਹ ਨਹੀਂ ਲਾਇਆ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ, ਭਾਵੇਂ ਧੱਕੇ ਨਾਲ ਕਾਂਗਰਸ ਪਾਰਟੀ ਵਿੱਚ ਜਾਏ ਜਾਂਦੇ ਨੇ। ਇੱਕ ਚੈਨਲ ਨੇ ਖੁਲਾਸਾ ਕੀਤਾ ਹੈ, ਕਹਿੰਦੇ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, Navjot singh Sidhu ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਬਣ ਸਕਦੇ ਨੇ। ਫਿਰ ਕੰਪਰੋਮਾਈਜ਼ ਕੀ ਹੋਵੇਗਾ? ਕੀ ਜਿਹੜੀਆਂ ਕਿਸਾਨਾਂ ਵੱਲੋਂ ਮੰਗਾਂ ਮੰਨੀਆਂ ਜਾ ਰਹੀਆਂ ਨੇ, ਕੀ ਉਹ Navjot singh Sidhu Bharatiya Janata party ਨੂੰ ਮਨਾਉਣ ਦੇ ਵਿੱਚ ਇਹ ਸਾਰਥਕ ਹੋਣਗੇ? ਜੇਕਰ ਅਜਿਹਾ ਹੁੰਦਾ ਹੈ ਤਾਂ ਫਿਰ Navjot singh Sidhu ਦੀ ਬੱਲੇ ਬੱਲੇ ਹੋਵੇਗੀ। ਜਿਹੜੀਆਂ ਤੇਰਾਂ ਮੰਗਾਂ ਜਾਂ ਚੌਦਾਂ ਮੰਗਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਦੇ ਸਾਹਮਣੇ ਰੱਖੀਆਂ ਹੋਈਆਂ ਨੇ, ਜੇਕਰ ਅਜਿਹਾ ਨਹੀਂ ਹੁੰਦਾ, ਜਿੰਨੇ ਵੀ ਕਿਸਾਨ ਨੇ ਉਹ Navjot singh Sidhu ਦੇ ਖਿਲਾਫ ਬੋਲਣਗੇ। Navjot singh Sidhu ਦਾ ਇੱਕ ਸੁਪਨਾ ਬਹੁਤ ਵੱਡਾ ਹੈ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ ਸੀ, ਲੇਕਿਨ ਉਹ ਸੁਪਨਾ ਧਰਾ ਧਰਾਇਆ ਰਹਿ ਗਿਆ। ਇਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Navjot singh Sidhu ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਟੱਚ ਵਿੱਚ ਬਣੇ ਹੋਏ ਨੇ, ਕਿਸੇ ਵੀ ਸਮੇਂ ਉਹ ਭਾਰਤੀ ਜਨਤਾ ਪਾਰਟੀ ਚ ਆ ਸਕਦੇ ਨੇ। ਜੇਕਰ ਭਾਰਤੀ ਜਨਤਾ ਚ ਪਾਰਟੀ ਜਾਂਦੇ ਨੇ, ਦੋ ਹਜ਼ਾਰ ਸਤਾਈ ਦੀਆਂ ਮੁੱਖ ਮੰਤਰੀ ਦਾ ਚਿਹਰਾ ਵੀ ਹੋਣਗੇ ਚੋਣਾਂ ਦੇ ਵਿੱਚ ਅਤੇ ਐਜ਼ ਏ ਹੁਣ ਪ੍ਰਧਾਨ ਵੀ ਹੋਣਗੇ, ਜੇਕਰ ਅਜਿਹਾ ਉਹ ਚੈਨਲ ਨੇ ਉਹ ਸੱਚ ਬੋਲ ਰਿਹਾ ਤਾਂ। ਹੁਣ ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕਿ Navjot singh Sidhu ਜਿਹੜੇ ਨੇ ਉਹ ਵਾਰ-ਵਾਰ ਸੋਸ਼ਲ ਮੀਡੀਆ ਤੇ ਸਰਗਰਮ ਹੋ ਜਾਂਦੇ ਨੇ, ਲੇਕਿਨ ਦੱਸਿਆ ਨਹੀਂ ਜਾ ਰਿਹਾ ਕਿ ਉਹ ਕਿਹੜੀ ਪਾਰਟੀ ਵਿੱਚ ਜਾਣਾ ਚਾਹੁੰਦੇ ਨੇ। ਧੰਨਵਾਦ।